ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਆਪਾਂ ਨੇ ਅੱਜ ਦੇਖਦੇ ਆ, ਤੇ ਇੱਕ ਆਪਾਂ ਨੇ ਅੱਜ ਟਰੈਕਟਰ ਦੀ ਸ਼ੋਅ ਜੀ ਤਾਰਨੀ ਆ। ਤੇ ਪਹਿਲਾਂ ਲਿਬੜਿਆ ਹੋਇਆ ਬਹੁਤ ਜ਼ਿਆਦਾ ਹਨਾ, ਤੇ ਉਹਨੂੰ ਥੋੜ੍ਹਾ ਜਿਹਾ ਧੋ ਦਈਏ ਤੇ ਉਹਤੇ ਬਾਅਦ ਫਿਰ ਉਹਦੀ ਸ਼ੋਅ ਜੀ ਤਾਰਦੇ ਆ। ਵੈਸੇ ਰਵੀ ਹੋਰਾਂ ਨੂੰ ਤਾਂ ਬੁਲਾਇਆ ਵਾ, ਦੇਖਦੇ ਆ ਕੌਣ ਕੌਣ ਆਉਂਦਾ, ਕੌਣ ਕੌਣ ਨਹੀਂ, ਹਨਾ। ਤੇ ਜਿੰਨੇ ਨੂੰ ਮੈਂ ਕਿਹਾ ਉਹਨਾਂ ਨੇ ਆਉਣਾ, ਤੇ ਇੰਨੇ ਨੂੰ ਆਪਾਂ ਪਾਣੀ ਜਿਹਾ ਮਾਰ ਦਿੰਦੇ ਆ ਨਾ, ਕਿਉਂਕਿ ਗੰਦਾ ਬਹੁਤ ਹੋਇਆ ਵਾ, ਤਾਂ ਕਰਕੇ ਫਿਰ ਹੁਣ ਪਾਣੀ ਜਿਹਾ ਮਾਰਦੇ ਆ ਤੇ ਇੰਨੇ ਨੂੰ ਸੁੱਕ ਸੱਕ ਜੂਗਾ। ਫਿਰ ਕੱਪੜਾ ਜਿਹਾ ਮਾਰ ਕੇ ਫਿਰ ਇਹਦੀ ਸ਼ੋਅ ਜੀ ਤਾਰਦੇ ਆ, ਇੰਨੇ ਨੂੰ ਉਹ ਵੀ ਆ ਜਾਣਗੇ ਨਾ। ਤੇ ਚਲੋ, ਮੈਂ ਤੁਹਾਨੂੰ ਕਿਹਾ ਸੀ ਨਾ, ਲਿਬੜਿਆ ਹੋਇਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਦਾ ਜਿਹਾ ਹੋਇਆ ਵਾ। ਤੇ ਆਪਾਂ ਇੱਥੇ ਤੋਂ ਹੀ ਪੈਪ ਲਾ ਲੈਂਦੇ ਆ ਤੇ ਉਹਤੇ ਬਾਅਦ ਇਹਨੂੰ ਕਰਦੇ ਆ ਆਪਾਂ ਵਾਸ਼ ਹਨਾ, ਤੇ ਲਾਈਟਾਂ ਲੂਟਾਂ ਚੇਂਜ ਕਰਦੇ ਆ ਤੇ ਸ਼ੋਅ ਜੀ ਤਾਰਦੇ ਆ ਸਾਰੀ ਅੱਜ ਆਪਾਂ। ਲਓ ਜੀ, ਤੇ ਧੋ ਹੋ ਗਿਆ, ਚੋਬਰ ਦੀ ਹੋ ਗਈ ਨਲਾਈ ਧਲੋਈ। ਤੇ ਬਸ ਹੁਣ ਆਪਾਂ ਥੋੜ੍ਹੇ ਜਿਹੇ ਟਾਈਮ ਤੱਕ ਆਪਾਂ ਇਹਦੀ ਤਾਰਦੇ ਆ ਸ਼ੋਅ ਸ਼ੂ ਤੇ ਇਹਨੂੰ ਕਰਦੇ ਆ ਫਿਰ ਉਹ ਜਾਲੀ ਵਾਲੀ ਫਿੱਟ ਕਰਦੇ ਆ, ਸ਼ੋਅ ਉਹ ਪਈ ਆ ਤੇ ਉਹ ਕਰਦੇ ਆ ਫਿੱਟ ਫਿਰ। ਲਓ ਜੀ, ਤੇ ਆਪਾਂ ਨੇ ਧੋਤਾ ਸੀਗਾ ਟਰੈਕਟਰ, ਜਿਵੇਂ ਤੁਹਾਨੂੰ ਦਿਖਾਈ ਆ। ਤੇ ਇਹ ਤੋਂ ਬਾਅਦ ਆ ਗਿਆ ਸੀਗਾ ਰਵੀ, ਤੇ ਹੁਣ ਖੋਲਦੇ ਆ ਆਪਾਂ ਇਹਦੀ ਸ਼ੋਅ ਜੀ। ਪਾਨਾ ਯਾਰ, ਮੈਨੂੰ ਲੱਗਦਾ ਟੂਲ 'ਚ ਪਿਆ, ਇੱਧਰਲੇ ਟੂਲ 'ਚ ਪਿਆ ਨੇਰੂ। ਯੈਸ ਬੌਸ। ਆਪਾਂ ਵੀ ਖੋਲ ਦਿੰਦੇ ਆ ਥੋੜ੍ਹੀ ਜਿਹੀ ਸ਼ੋਅ ਜੀ ਹਨਾ। ਤੇ ਦੋ ਹੀ ਸ਼ੋਅ, ਮੈਂ ਕਹਿੰਦਾ ਰਵੀ ਛੱਡ ਦੇ ਇਹਨੂੰ, ਆ ਮੈਂ ਖੋਲਦਾ, ਤੂੰ ਸ਼ੋਅ ਧੋ ਦੇ। ਉੱਪਰਲਾ ਟੀਨ ਨਹੀਂ ਧੋਣਾ, ਮਤਲਬ ਉਹ ਵੀ ਧੋ ਦੇ, ਕਸਣਾ ਨਹੀਂ ਹੈਗਾ ਉੱਪਰਲਾ ਟੀਨ ਹਲੇ। ਸਰਵਿਸ ਜੀ ਕਰਾ ਕੇ ਲੈ ਕੇ ਆਉਣੀ ਇਹਦੀ। ਨਾ ਨਾ, ਉਹ ਪਿਆ, ਉਹ ਦੇਖੋ। ਲਾਈਟਾਂ ਵੀ ਸਾਈਡ ਕਰਦੀ, ਲਾਈਟਾਂ ਵੀ ਲਾਉਣੀਆਂ, ਫਿੱਟ ਕਰਨੀਆਂ। ਨਵੀਆਂ ਜਿਹੀਆਂ ਲੈ ਆਇਆ ਤਾਂ ਮੈਂ। ਇੱਕ ਬਾਰ ਲੈ ਕੇ ਆਇਆ ਤਾਂ ਉੱਪਰਲੀ ਬਾਰ ਜਮਾਂ ਹੀ ਖੜ ਗਈ ਯਾਰ ਉਹਦੇ ਵਾਲੀ, ਛਤਰੀ ਵਾਲੀ। ਉਹ ਉਹਨੂੰ ਹੋ ਗਏ, ਤੂੰ ਮੰਨ ਕੇ ਚੱਲ 5, 5.5 ਸਾਲ ਹੋ ਗਏ। ਉਹਨੂੰ ਧੋ ਲਾ, ਠੀਕ ਆ, ਧੋ ਕੇ ਉਹਨੂੰ ਕੱਪੜਾ ਮਾਰ ਲਈਂ ਉਹਦੇ ਪਰ, ਉਹ ਟਰਾਲੀ ਪਰ ਕੱਪੜਾ ਪਿਆ। ਚਕਾਵਾਂ? ਮੈਂ ਇੰਨੇ ਨੂੰ ਸ਼ੋਅ ਖੋਲਦਾ।
ਲਓ ਜੀ, ਭਲਵਾਨ ਲੱਗਿਆ ਵਾ ਨਟ ਖੋਲ੍ਹਣ। ਤੇ ਇੱਕ ਤਾਂ ਸਾਰਿਆਂ ਨਾਲੋਂ ਪੰਗਾ, ਸਾਰਾ ਕੁਛ ਹੀ ਖੋਲ੍ਹਣਾ ਪੈਂਦਾ, ਸਲਾਂਸਰ ਵੀ ਜੜ ਚੋਂ ਖੋਲ੍ਹਣਾ ਪਿਆ, ਹਨਾ। ਤੇ ਉੱਪਰਲੀ ਸ਼ੋਅ ਉਹ ਤੇ ਉਹਦੇ ਹੇਠਾਂ ਵਾਲਾ, ਸਾਈਡਾਂ ਵਾਲੇ ਟਾਪੇ ਤੇ ਸਕੰਜਾ ਜਿਹਾ ਖੋਲ੍ਹਣਾ ਪੈਣਾ ਆਲਾ, ਆਲਾ ਸਕੰਜਾ ਖੋਲ੍ਹਣਾ ਤਾਂ ਇੱਥੋਂ ਸਲਾਂਸਰ ਜੜ ਚੋਂ ਖੋਲ੍ਹਣਾ ਪੈ ਗਿਆ। ਤੇ ਆਹ ਨਟ, ਆਹ ਨਟ, ਆਹ ਨਟ, ਆਹ ਨਟ, ਨਟੇ ਨਟ ਕਰੇ ਪਏ ਆ। ਤੇ ਰਹਿ ਗਏ ਸਭ ਤੋਂ ਉਹ ਆ, ਸ਼ੋਅ ਨੂੰ ਟਾਈਮ ਲੱਗਦਾ, ਅਰਜਨ ਦੀ ਨੂੰ ਸਭ ਤੋਂ ਵੱਧ ਟਾਈਮ ਲੱਗਦਾ, ਹਨਾ। ਤੇ ਉੱਧਰ ਸ਼ੋਅ ਸੁੱਕ ਸੱਕ ਗਈ ਤੇ ਉਹਨੂੰ ਕਰਦੇ ਹੁਣ ਆਪਾਂ ਫਿੱਟ, ਹਨਾ। ਦੋ ਨਟ ਰਹਿ ਗਏ ਬਸ, ਤੇ ਉਹਦੇ ਬਾਅਦ ਆ ਵੀ ਖੁੱਲ੍ਹ ਜਾਣਾ। ਤੇ ਐਂਗਲ ਜੇ ਫਿੱਟ ਕਰਦੇ ਆ ਪਹਿਲਾਂ ਰੇਡੀਏਟਰ ਨੂੰ ਖੜਾਉਣ ਨੂੰ, ਫਿਰ ਉਹ ਦੇਖਦੇ ਆ ਰੇਡੀਏਟਰ ਸੈੱਟ ਆ, ਲੱਗਦਾ ਲੁਗਦਾ ਤਾਂ ਨਹੀਂ ਉੱਪਰ। ਲਓ ਜੀ, ਤੇ ਤਕਰੀਬਨ ਹੋਏਗਾ ਆਪਣਾ ਫਾਈਨਲ, ਹਨਾ, ਕਿਉਂਕਿ ਉਹ ਥੋੜ੍ਹੀ ਜਿਹੀ ਫੋਮ ਜਿਹੀ ਗਿੱਲੀ ਤੀ ਸਾਈਡਾਂ ਵਾਲੀ, ਤਾਂ ਕਰਕੇ ਆਪਾਂ ਨੇ ਉਹ ਫਿੱਟ ਨਹੀਂ ਕਰੀ। ਤੇ ਆਪਾਂ ਨੇ ਉੱਪਰ ਉਹ ਬਾਰ ਫਿੱਟ ਕਰਤੀ, ਕਿਉਂਕਿ ਆਪਣੀ ਖਰਾਬ ਹੋ ਗਈ ਤੀ, ਥੋੜ੍ਹੀ ਥੋੜ੍ਹੀ ਚੱਲਦੀ ਤੀ ਕਿਤੇ ਕਿਤੇ, ਤੇ ਆਪਾਂ ਨੇ ਉਹ ਫਿੱਟ ਕਰਤੀ। ਤੇ ਇੱਕ ਆਪਾਂ ਆਹ ਲਾਈਟਾਂ ਲੈ ਕੇ ਆਏ ਸੀਗੇ, ਕਿਉਂਕਿ ਬੜੀਆਂ ਖੋਲ੍ਹਤੀਆਂ, ਇੱਕ ਥੋੜ੍ਹਾ ਜਿਹਾ ਡਿੱਕਾ ਕਰਦੇ ਜਾਂ ਫਿਲਟਰ ਕੱਢਦੇ ਤੇ, ਤੇ ਹਨਾ, ਤਾਂ ਕਰਕੇ ਆਪਾਂ ਨੇ ਫਿਰ ਆਹ ਛੋਟੀ ਛੋਟੀਆਂ ਲਾਈਟਾਂ ਲਿਆਂਦੀਆਂ ਤੀਆਂ। ਮਤਲਬ ਹਲੇ ਵਾਇਰਿੰਗ ਨਹੀਂ ਕਰੀ, ਐਦਾਂ ਹੀ ਚੱਲਦੀਆਂ ਛੱਡੀਆਂ ਹੋਈਆਂ ਹਲੇ, ਐਦਾਂ ਹੀ ਚੱਲਦੀਆਂ ਛੱਡਤੀਆਂ। ਐਂਡ ਆਹ ਹੋ ਗਈ ਪਾਰਕਿੰਗ। ਬਾਕੀ ਰਾਤ ਨੂੰ ਦਿਖਾਉਂਗੇ ਤੁਹਾਨੂੰ ਚੱਲ ਆ ਕੇ। ਤੇ ਇਹ 'ਚ ਚਿੱਟੀ ਆ ਹੋ ਗਈ ਪੀਲੀ, ਸ਼ਰਟ ਪਰ ਪਤਾ ਲੱਗਦਾ। ਤੇ ਆਹ ਚਮੱਕੇ ਵਾਲੀ ਹੋ ਗਈ, ਆਹ ਦੋਨੋਂ ਹੋ ਗਈਆਂ ਚਿੱਟੀਆਂ ਪੀਲੀਆਂ।
ਹਨਾ। ਤੇ ਹੁਣ ਚੋਬਰ ਲੱਗਿਆ ਵਾ ਫਿਲਟਰ ਕਸਣ। ਹੋ ਗਿਆ ਵੀ ਡਨ, ਕਿਉਂਕਿ ਉੱਪਰਲੀ ਤਾਂ ਆਪਾਂ ਨੇ ਟੀਨ ਹਲੇ ਕਸਣੀ ਨਹੀਂ ਤੀ, ਕਿਉਂਕਿ ਆਪਾਂ ਨੇ ਸਰਵਿਸ ਕਰਾ ਕੇ ਲੈ ਕੇ ਆਉਣੀ ਆ, ਫੇਰ ਉਹਨੂੰ ਚੱਕ ਨਟ ਨੋਟ ਖੋਲ੍ਹਦੇ ਫਿਰਨਾ ਤਾਂ, ਹਨਾ। ਤਾਂ ਕਰਕੇ ਕਸ ਹੋ ਗਿਆ, ਬਸ ਠੀਕ ਆ। ਫਿਲਟਰ ਝਾੜ ਦਈਏ ਯਾਰ ਮਾੜਾ ਜਿਹਾ, ਹਨਾ। ਤੇ ਮੂਹਰੇ ਤਾਂ ਬਸ ਤੁਹਾਨੂੰ ਪਤਾ ਹੀ ਆ, ਦੋ ਨਟ ਆ, 5 ਕੁ ਮਿੰਟ ਦਾ ਵੀ ਨਹੀਂ ਕੰਮ ਹੈਗਾ, ਹਨਾ। ਤੇ ਹੋ ਗਿਆ ਆਪਣਾ ਡਨ, ਰੈਡੀ। ਉਹਦੀਆਂ ਹਾਲੇ ਪਰ ਬੈਰਿੰਗ ਕਰਨੇ ਤੇ ਰਹਿੰਦੀ ਆ, ਸ਼ਾਮ ਨੂੰ ਕਰਦੇ ਆ, ਹਨਾ। ਤੇ ਲੁੱਕ ਚੈੱਕ ਕਰੋ ਤੁਸੀਂ ਚੋਬਰ ਦੀ। ਇਹ ਲੁੱਕ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ, ਕਿਉਂਕਿ ਉਹ ਸੁੱਕ ਜੂਗਾ ਨਾ, ਤਾਂ ਕਰਕੇ ਫਿਰ ਤੁਹਾਨੂੰ ਕੱਲ੍ਹ ਨੂੰ ਲੁੱਕ ਦਿਖਾਉਂਗੇ ਇਹਦੀ। ਤੇ ਲੋ ਜੀ, ਹੁਣ ਆਪਾਂ ਕਰਦੇ ਆਂ ਬਾਰ ਜੀ ਫਿੱਟ। ਇਹਦੇ ਜੋੜ ਜੇ ਰਹਿ ਗਏ ਤੇ ਤਾਰਾਂ ਤੂਰਾਂ ਜਿਹੀਆਂ ਲਾ ਕੇ ਫਿਰ ਕਰਦੇ ਆਂ ਪਟਾਈ। ਕਿੱਧਰ ਨੂੰ? ਹਨਾ, ਤੇ ਅਰਥ ਆ ਹੋਊਗਾ ਤੇ ਆਪਾਂ ਲਾ ਦਈਏ ਤੇ ਉਹਦੇ ਬਾਅਦ ਚਾਨਣ ਚੁੰਨਣ ਕਰਕੇ ਫਿਰ ਸੈੱਟ ਜੀ ਕਰਦੇ ਆਂ ਆਪਾਂ। ਜ਼ਿਆਦਾ ਉੱਚੀ ਚੱਕ ਹੋਈ ਵੀ ਆ। ਲਓ ਜੀ, ਤੇ ਆਪਣੀ ਆਹ ਹੋ ਗਈ ਸੈੱਟ ਬਾਰ, ਹਨਾ। ਤੇ ਉਹ ਉੱਪਰ ਆ ਜ਼ਿਆਦਾ, ਥੋੜ੍ਹੀ ਜਿਹੀ ਨੀਵੀਂ ਕਰਦੇ ਡਾਊਨ, ਹਨਾ। ਤੇ ਟੇਪ ਟੂਪ ਲਪੇਟਦੇ ਆ ਨਾ ਪਰ, ਟੇਪ ਟੂਪ ਲਪੇਟ ਕੇ ਫਿਰ ਤਾਰ ਵਿੱਚੇ ਕਰ ਦੂੰਗੇ ਆਪਾਂ ਅੰਦਰ ਨੂੰ। ਲਓ ਜੀ, ਤੇ ਬਾਰ ਆਪਾਂ ਨੇ ਕਰਤੀ ਫਿੱਟ। ਤੇ ਹੁਣ ਤੁਹਾਨੂੰ ਆਹ ਲਾਈਟਾਂ ਦਿਖਾਉਂਦੇ ਆਪਾਂ, ਹਨਾ। ਤੇ ਆਹ ਹੋ ਗਈਆਂ ਇਹਦੀਆਂ ਪਾਰਕਿੰਗ, ਪਾਰਕਿੰਗ ਹੋ ਗਈ ਵਾਲੀਆਂ ਨੀਲੀਆਂ। ਤੇ ਆਹ ਹੋ ਗਈਆਂ, ਆਹ ਹੋ ਗਈ ਚਿੱਟੀ, ਥੋੜ੍ਹੀ ਜਿਹੀ ਨੀਵੀਆਂ ਕਰਨੇ ਵਾਲੀਆਂ ਨਾ। ਤੇ ਆਹ ਚਿੱਟੀ, ਆਹ ਪੀਲੀ ਤੇ ਆਹ ਦੋਨੇ ਬਲਿੰਕ ਤੇ ਆਹ ਦੋਹੇ ਬਲਦੀਆਂ ਜਿਹੜੀਆਂ, ਪਰ ਇਹਦੇ ਨਾਲ ਨੀਲੀਆਂ ਨੀਲੀਆਂ ਬਲਦੀਆਂ ਹੀ ਰਹਿਣੀਆਂ। ਆਹ ਗਲਤ ਗੱਲ ਆ, ਕਿਉਂਕਿ ਦੋ ਤਾਰਾਂ ਦਿੱਤੀਆਂ ਹੋਈਆਂ ਇਹਦੀਆਂ, ਪਰ ਆਹ ਤਾਰ ਚਾਹੇ ਲਾਓ ਚਾਹੇ ਨਾ ਲਾਓ, ਨੀਲੀਆਂ ਸਾਈਡ ਪਰ ਉਹ ਦੇਖੋ, ਗੱਡੀ 'ਤੇ ਚੈੱਕ ਕਰੋ, ਹਨਾ, ਉਹ ਹਲਕੀਆਂ ਸਾਈਡ ਪਰ ਇਹ ਚੱਲਣੀ ਹੀ ਚੱਲਣੀ ਆ। ਚਲੋ ਕੋਈ ਨਹੀਂ, ਹਨਾ। ਤੇ ਫਿਰ ਆਪਾਂ ਹੁਣ ਕਰਦੇ ਆਂ ਇਹਦਾ ਵੀ ਡਨ। ਆਹ ਸਹੀ ਰਹੂਗਾ, ਹਨਾ, ਇਹ ਜਿਹੜੀਆਂ ਆਹ ਦੋਨੋਂ, ਕਿਉਂਕਿ ਚਾਨਣਾ ਜ਼ਿਆਦਾ ਖਿੰਡਦਾ ਇਹਦਾ। ਚਲੋ ਇਹ ਵੀ ਕਰਦੇ ਆ ਡਨ, ਹਨਾ।
ਲਓ ਜੀ, ਤੇ ਆਪਣਾ ਹੋ ਗਿਆ ਡਨ, ਤੇ ਇੱਕ ਰਹਿ ਗਈ ਆਲੀ ਤਾਰ, ਉਹ ਆਪਾਂ ਦੇਖਦੇ ਹਾਂ ਵੀ ਕਿੱਦਾਂ ਲਾਉਣੀ ਆ, ਕਿੱਦਾਂ ਨਹੀਂ। ਨਹੀਂ ਰਹਿਣ ਵੀ ਦਊਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ ਨਾ, ਕਿਉਂਕਿ ਇਹ ਇਕੱਲੀਆਂ ਨੀਲੀਆਂ ਲਾਈਟਾਂ ਦੀ ਆ, ਇਹਦੀਆਂ ਜਿਹੜੀ ਪਾਰਕਿੰਗ ਲਾਈਟ ਆ। ਤੇ ਕੱਲ੍ਹ ਨੂੰ ਆਪਣੀ ਆਹ ਬੈਰਿੰਗ ਬੂਰਿੰਗ ਆਪਾਂ ਖੋਲ੍ਹਦੇ ਹਾਂ ਲਾਈਟਾਂ, ਤੇ ਇੱਕ ਆਪਣੀ ਆਹ ਲਾਈਟ ਰਹਿ ਗਈ, ਇਹ ਵੀ ਪੱਟ ਦਾਂਗੇ ਆਪਾਂ, ਹਨਾ। ਤੇ ਚਲੋ ਇਸੇ ਤਰ੍ਹਾਂ ਕਰਦੇ ਆਪਾਂ ਬਲੌਗ the and, ਤੇ ਮਿਲਦੇ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਨਿਊ ਜਿਹਾ। ਠੀਕ ਹੈ ਜੀ, ਓਕੇ।